ਬੋਲਿਆ, ਸਾਡੇ ਰਸਤੇ ਬਹੁਤ ਕਠਿਨ ਨੇ, ਕਿਉਂਕਿ ਕਿਤੇ ਪਹਾੜ ਆ ਜਾਂਦੇ ਆ, ਕਿਤੇ ਜੰਗਲ ਆ ਜਾਂਦੇ ਆ, ਰੋਹੀ ਬੀਆਬਾਨ ਦੇ ਵਿੱਚ ਦੀ ਪਾਰ ਹੋਣਾ ਪੈਂਦਾ ਹੈ, ਕਿਤੇ ਦਰਿਆ, ਨਦੀਆਂ, ਨਹਿਰਾਂ ਨਾਲ ਆ ਜਾਂਦੇ ਆ, ਲੰਘਣਾ ਬੜਾ ਮੁਸ਼ਕਲ ਹੈ। ਉਹ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਜੋ ਵੀ ਕੁਝ ਹੈ, ਪਰ ਮੈਂ ਤੁਹਾਡੇ ਨਾਲ ਜਾਵਾਂਗਾ, ਹੁਣ ਮੈਨੂੰ ਨਾਲ ਜਾਣ ਤੋਂ ਰੋਕਣਾ। ਇੱਕ ਪੂਜਾ ਖੱਤਰੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਜਿਵੇਂ ਹੱਥ ਜੋੜ ਕੇ ਗੋਦੜੀਆਂ ਬੇਨਤੀਆਂ ਕਰ ਰਿਹਾ ਹੈ ਕਿ ਚਰਨਾਂ ਵਿੱਚ ਲਾ ਲਓ ਦਾਤਾ, ਮੈਂ ਨਾ ਘਰ ਜਾਊਂਗਾ। ਆਓ, ਉਸ ਵੇਲੇ ਦੀਆਂ ਲਾਈਨਾਂ ਦਾ ਵਰਣਨ ਢਾਡੀ ਜਥੇ ਵੱਲੋਂ ਕਿਉਂ ਕੀਤਾ ਜਾਂਦਾ।
ਪਾਣੀ ਤਾਂ ਨਹੀਂ ਪੀਣਾ? ਆ ਜਾ।
ਤੂੰ ਜਾ ਮੈਦਾਨੇ ਜੰਗ ਦੇ ਵਿੱਚ ਵੈਰੀ ਦੇ ਨਾਲ ਮੁਕਾਬਲਾ ਕਰ। ਤੇ ਗੁਰਮੁਖ ਪਿਆਰਿਓ, ਸੂਰਮੇ ਨੇ ਪੜ੍ਹਿਆ ਗੁਰਬਾਣੀ ਨੂੰ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਏ, ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਸਾਡੇ ਖੇਤ। ਬਾਜਾਂ ਵਾਲੇ ਗੁਰੂ ਦਾ ਭੁੱਖਾ ਸ਼ੇਰ, ਗਿੱਦੜਾਂ ਦੇ ਟੋਲਿਆਂ ਤੇ ਇਹੋ ਟੁੱਟ ਪਿਆ।
ਫਤਿਹ ਪਿਤਾ ਨੂੰ ਬੁਲਾ ਕੇ ਆਖਰੀ ਹੋ ਸਤਿਗੁਰੂ ਮੇਰਿਆ, ਕਲਗੀ ਹੋਇਆ ਪੰਥ ਦੇ ਮਾਲਕਾ ਜੀ ਓਟਾਂ ਤੇਰੀਆਂ। ਫਤਿਹ ਪਿਤਾ ਨੂੰ ਬੁਲਾ ਕੇ ਆਖਰੀ, ਫਤਿਹ ਪਿਤਾ ਨੂੰ ਬੁਲਾ ਕੇ ਆਖਰੀ, ਤੇਰੇ ਜੰਗਲੀ ਅਜੀਤ ਸਿੰਘ ਵੀਰ, ਉਹਦੇ ਮੋਢੇ ਪੁੱਤਰੀ ਕਾਲੀ। ਉਹਦੇ ਮੋਢੇ ਪੁੱਤਰੀ ਕਾਲੀ, ਉਹਦੇ ਲੱਕ ਲਟਕੇ ਸ਼ਮਸ਼ੀਰ, ਉਹਦੀ ਠੁੱਕ ਠੁੱਕ ਪੈਂਦੀ ਵੀਰ ਦਾ। ਉਹਦੀ ਢਿੱਲ ਰੁੱਲ ਪੈਂਦੀ ਵੀਰ ਦਾ, ਉਹ ਪੱਥੇ ਵਿੱਚ ਤੜਫਣ ਵੀਰ, ਜਦੋਂ ਰਹਿਬਰ ਦੇ ਵਿੱਚ ਆ ਗਿਆ।
ਸੱਚ ਤੇ ਝੂਠ ਦਾ ਜਦੋਂ ਨਿਰਣਾ ਕੀਤਾ, ਮਲਕ ਭਾਗੋ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਆਪਣਾ ਸਿਰ ਰੱਖ ਕੇ ਮੁਆਫੀਆਂ ਮੰਗਣ ਲੱਗਦਾ ਹੈ। ਆਓ ਹੁਣ ਮੈਂ ਬੇਨਤੀ ਕਰਾਂ, ਇਹ ਪਹਿਲੀ ਉਦਾਸੀ ਸੀ। ਦੂਸਰੀ ਵਾਰੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਉਸੇ ਜਗ੍ਹਾ ਦੇ ਉੱਤੇ, ਐਮਨਾਬਾਦ ਦੀ ਧਰਤੀ ਦੇ ਉੱਤੇ ਭਾਈ ਲਾਲੋ ਦੇ ਗ੍ਰਹਿ ਵਿਖੇ ਜਾਂਦੇ ਆ ਤੇ ਸੱਚੇ ਪਾਤਸ਼ਾਹ ਮਹਾਰਾਜ ਹੁਣ ਇੱਕ ਦਿਨ ਭਾਈ ਲਾਲੋ ਨੂੰ ਕੋਲ ਬਿਠਾ ਕੇ ਪੁੱਛਣ ਲੱਗੇ, ਕਹਿੰਦੇ, ਲਾਲੋ, ਸੁਣਾ ਸਮੇਂ ਦੇ ਹਾਲਾਤ ਕੀ ਹਨ? ਤੇ ਭਾਈ ਲਾਲੋ ਦੱਸ ਰਿਹਾ, ਉਹ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਐਮਨਾਬਾਦ ਸ਼ਹਿਰ ਲੁੱਟਿਆ ਗਿਆ, ਬਾਬਰ ਬਾਦਸ਼ਾਹ ਨੇ ਬੜੀਆਂ ਫੌਜਾਂ ਚਾੜ੍ਹੀਆਂ, ਐਮਨਾਬਾਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ, ਬੜਾ ਇੱਥੋਂ ਧਨ ਲੁੱਟਿਆ ਗਿਆ, ਬੇਗਮਾਂ ਨੂੰ ਬੰਨ੍ਹ ਕੇ ਲੈ ਗਏ। ਆਓ ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਭਾਈ ਲਾਲੋ ਜਿਵੇਂ ਸਮੇਂ ਦੇ ਹਾਲਾਤਾਂ ਦਾ ਬਿਆਨ ਕਰ ਰਿਹਾ ਹੈ, ਉਹਨਾਂ ਲਾਈਨਾਂ ਦਾ ਵਰਣਨ ਮੇਰੇ ਢਾਡੀ ਜਥੇ ਵੱਲੋਂ ਇਉਂ ਕੀਤਾ ਜਾ ਰਿਹਾ।
ਕਮੇਟੀਆਂ ਨੂੰ, ਜੋ ਵੀ ਗੁਰੂ ਘਰ ਦੀਆਂ ਕਮੇਟੀਆਂ ਨੇ, ਉਹਨਾਂ ਨੂੰ ਬਿਲਕੁਲ ਔਖਤ ਨਾ ਆਵੇ, ਇਹ ਪਤਾ ਹੋਵੇ ਵੀ ਸਾਨੂੰ ਭਾਈ ਕੋਈ ਵੀ ਕੰਮ ਆਰੰਭੀਏ, ਬਹੁਤ ਵੱਡੇ ਵੱਡੇ ਕੰਮ ਹੋਏ ਨੇ ਗੁਰਦੁਆਰਾ ਸੰਗਤ ਸਰ ਦੇ ਕਮੇਟੀ ਦੇ, ਕਿਉਂਕਿ ਚਾਹੇ ਸੰਗਤ ਦਾ ਦਿਲ ਫੁੱਲ ਹੈ, ਮੂਹਰੇ ਉਪਰਾਲਾ ਹੁੰਦਾ ਵੀ ਆਪਾਂ ਭਾਈ ਇਹ ਪ੍ਰੋਗਰਾਮ ਆਰੰਭਿਆ ਹੈ। ਤੇ ਨਾਲ ਪਾਲਕੀ ਦੇ ਦਰਸ਼ਨ ਕਰੋ, ਜੋ ਸੰਗਤਾਂ ਨੇ ਨਹੀਂ ਕੀਤੇ, ਪਾਲਕੀ ਸਾਹਿਬ ਦੇ ਵੀ ਨਾਲ ਦਰਸ਼ਨ ਕਰੋ। ਹੁਣ ਢਾਡੀ ਜੱਥਾ ਸਤਿਕਾਰਯੋਗ ਟਹਿਲ ਸਿੰਘ ਜੀ ਦੋਲੋਂ ਵਾਲੇ, ਕਿਉਂਕਿ ਇਹ ਮੈਨੂੰ ਦੱਸ ਰਿਹਾ ਸੀ ਤਾਂ ਬਚਪਨ ਤੋਂ ਹੀ ਇਕੱਠੇ ਆ ਭਾਈ, ਅਸੀਂ ਤਾਂ ਬਚਪਨ ਤੋਂ ਹੀ ਇਕੱਠੇ ਆ। ਸਰਦਾਰ ਟਹਿਲ ਸਿੰਘ ਜੀ ਦੋਲੋਂ ਵਾਲੇ, ਉਹਨਾਂ ਦਾ ਢਾਡੀ ਜੱਥਾ ਆਪ ਜੀ ਨੂੰ 15-20 ਮਿੰਟ ਸੁਣਾ ਕੇ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜੀ ਜਗ੍ਹਾ ਹਟ।
ਤੇ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਖੁੱਲੇ ਭੰਡਾਰੇ ਚੱਲਣੇ ਆ ਭਾਈ, ਕੋਈ ਇਹੀ ਜੀ ਗੱਲ ਨਹੀਂ, ਬਹੁਤ ਖੁੱਲਾ ਮਾਲ ਲਿਆਂਦਾ ਹੋਇਆ ਵੀ ਸੰਗਤਾਂ ਨੂੰ ਬੇਨਤੀ ਆ ਭਾਈ, ਢਾਡੀ ਜਥੇ ਨੂੰ ਬੇਨਤੀ ਆ ਅਤੇ 20 ਮਿੰਟ ਇਸ ਪੜਾਅ ਤੇ ਲਾ ਕੇ ਸੰਗਤਾਂ ਨੂੰ ਨਿਹਾਲ ਕਰਨਾ। ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਗੁਰੂ ਮਹਾਰਾਜ ਦੀ ਕਿਰਪਾ ਹੈ ਭਾਈ। ਕੰਮ ਆਪਾਂ ਨੂੰ 10 ਮਿੰਟ ਛੱਡਣਾ ਔਖਾ, ਜਾਂ ਆਪਾਂ ਨੂੰ ਕੋਈ ਕਹਿ ਦੇ ਫਲਾਨੀ ਜਗ੍ਹਾ ਜਾਇਆ, ਨਹੀਂ ਜਾਂਦੇ। ਇਹ ਕਿਰਪਾ ਹੈ ਉਸ ਮਾਲਕ ਦੀ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੈ ਜੋ ਸੰਗਤਾਂ ਆਪਣਾ ਟਾਈਮ ਛੱਡ ਕੇ ਗੁਰੂ ਮਹਾਰਾਜ ਦੇ ਜਸ ਕਰ ਰਹੀਆਂ ਨੇ। ਆਓ ਹੁਣ ਢਾਡੀ ਜਥੇ ਕੋਲੋਂ 20 ਮਿੰਟ ਲਾ ਕੇ ਆਪਣਾ ਭਾਈ ਗੁਰੂ ਇਤਿਹਾਸ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਦੀ ਸਾਜੀ ਨਿਵਾਜੀ ਹੋਈ ਸਮੂਹ ਗੁਰਸਿੱਖ ਸੰਗਤ ਜੀਓ, ਆਓ ਸਾਰੀਆਂ ਹੀ ਗੁਰਸਿੱਖ ਸੰਗਤਾਂ, ਅੱਜ ਆਪਾਂ ਜਗਤ ਗੁਰੂ ਨਾਨਕ ਦੇਵ ਮਹਾਰਾਜ ਦੇ ਸਾਰੇ ਰੱਖਦਿਆਂ ਹੋਇਆਂ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰਦੇ ਹੋਏ ਪੜਾਅ ਅਨੁਸਾਰ ਆਪਣੀ ਮੰਜ਼ਿਲ ਵੱਲ ਵਧ ਰਹੇ ਹਾਂ।
ਵਾਹਿਗੁਰੂ।
ਸਵੇਰ ਤੋਂ ਲੈ ਕੇ ਲਾਹਾ ਰਹੇ ਹੋਏ ਸੰਗਤਾਂ, ਗੁਰੂ ਭਾਰਤ ਦੀ ਸਮਾਂ ਹੈ, ਵੱਡੇ ਭਾਗਾਂ ਦੀ ਕਮਾਈ ਹੈ। ਆਓ, ਸਭ ਤੋਂ ਪਹਿਲਾਂ ਇਸ ਪੜਾਅ ਦੇ ਉੱਤੇ ਲਾਉਣ ਦੀ ਜਥੇ ਦੀ ਹਾਜ਼ਰੀ ਨੂੰ ਪ੍ਰਵਾਨਗੀ ਦਿਓ। ਫਤਿਹ ਦੀ ਸਾਂਝ ਪਾਓ, ਕੋਈ ਵੀ ਮੁੱਖ ਵਾਂਝਾ ਨਾ ਰਹਿ ਜਾਵੇ। ਇੱਕ ਵਾਰੀ ਸਾਰੀਆਂ ਗੁਰਸੰਗਤਾਂ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਸ਼ਬਦ ਹੈ ਘੜੀ।
ਜਦੋਂ ਰਣ ਬਈ ਤੱਤੇ ਵਿੱਚ ਆ ਗਿਆ, ਅੱਗੇ ਵਧਿਆ ਦਿਲਾਂ ਨੂੰ ਚੀਰ, ਉਹਨੇ ਵੱਟ ਵੱਟ ਕੀਤੇ ਟੱਕਰੇ। ਉਹਨੇ ਵੱਟ ਵੱਟ ਕੀਤੇ ਟੱਕਰੇ, ਜਿਹਨੇ ਕੇਲੇ ਟੱਕਰ ਗਈ ਰੇ, ਉਹਨੇ ਖਿੱਚ ਖਿੱਚ ਛੱਡੀਆਂ ਕਾਨੀਆਂ। ਉਹਨੇ ਖਿੱਚ ਖਿੱਚ ਛੱਡੀਆਂ ਕਾਨੀਆਂ, ਇੱਕ ਵਾਰੀ ਨੀ ਲੱਗੀ ਪਿਆਲੀ ਰੇ, ਖਾਨ ਸੈਂਕੜੇ ਹੋ ਮੇਰੀ ਦਾਦ ਓਏ, ਖਾ ਸੈਂਕੜੇ ਫੱਟ ਤਲਵਾਰ ਦੇ।
ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ।